ਮੈਂ ਤੁਹਾਡਾ ਆਪਣਾ Bhupinder Singh Bhaikhel. ਪਾਓ ਸਾਂਝ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਦਰਬਾਰ ਸਾਹਿਬ ਤੇ ਭਾਰਤੀ ਹੁਕਮਰਾਨਾਂ ਵੱਲੋਂ ਕੀਤੇ ਫੌਜੀ ਹਮਲੇ ਨੂੰ 41 ਵਰ੍ਹੇ ਹੋ ਚੁੱਕੇ ਹਨ। Sikh ਹਿਰਦਿਆਂ ਤੇ ਅੱਜ ਵੀ ਇਹ ਜ਼ਖਮ ਸੱਜਰੇ ਹਨ। ਇਸ ਹਮਲੇ ਨੂੰ Sikh ਕਦੇ ਵੀ ਭੁਲਾ ਨਹੀਂ ਸਕਦੇ, ਕਦੇ ਵੀ ਮੁਆਫ ਨਹੀਂ ਕਰ ਸਕਦੇ। ਭਲੇ ਹੀ ਭਾਰਤੀ ਹੁਕਮਰਾਨਾਂ ਵੱਲੋਂ ਆਨੇ ਬਹਾਨੇ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਗਲਤੀ ਸੀ, ਜੋ ਨਹੀਂ ਸੀ ਕੀਤੀ ਜਾਣੀ ਚਾਹੀਦੀ। ਪਰ ਸੱਚ ਇਹ ਹੈ, ਇਹ ਸਭ ਉੱਪਰੋਂ ਉੱਪਰੋਂ ਕਿਹਾ ਜਾ ਰਿਹਾ ਹੈ। ਉਸ ਵਕਤ ਭਲੇ ਹੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਲੇਕਿਨ ਉਸਨੇ ਇਹ ਐਕਸ਼ਨ ਬਹੁਗਿਣਤੀ ਨੂੰ ਖੁਸ਼ ਕਰਨ ਲਈ ਕੀਤਾ ਸੀ, ਸਿੱਖਾਂ ਦੇ ਖਿਲਾਫ ਨਫ਼ਰਤੀ ਮਾਹੌਲ ਬਣਾ ਕੇ ਕੀਤਾ। ਉਸ ਸਮੇਂ ਦੀਆਂ ਸਾਰੀਆਂ ਹੀ ਸਿਆਸੀ ਪਾਰਟੀਆਂ, ਕੀ ਕਾਂਗਰਸ, ਕੀ ਭਾਜਪਾ ਅਤੇ ਕੀ ਸੀਪੀਆਈ ਅਤੇ ਸੀਪੀਐਮ, ਸਭ ਨੇ ਖੁੱਲ੍ਹ ਕੇ ਇੰਦਰਾ ਗਾਂਧੀ ਦਾ ਸਾਥ ਦਿੱਤਾ। ਭਾਰਤੀ ਜਨਤਾ ਪਾਰਟੀ ਨੇ ਤਾਂ ਇਸ ਕਾਰਵਾਈ ਲਈ ਇੰਦਰਾ ਗਾਂਧੀ ਨੂੰ ਦੁਰਗਾ ਦਾ ਅਵਤਾਰ ਕਿਹਾ ਸੀ। ਇੰਦਰਾ ਗਾਂਧੀ ਦੇ ਕਤਲ ਮਗਰੋਂ Sikh ਕਤਲੇਆਮ ਵੀ ਇਸੇ ਆਮ ਸਹਿਮਤੀ ਦਾ ਹਿੱਸਾ ਸੀ। ਜਦ ਸਾਰੀ ਦੀ ਸਾਰੀ ਕਾਨੂੰਨ ਵਿਵਸਥਾ ਹੀ ਖੁੱਲ੍ਹੇਆਮ ਭੀੜ ਦੇ ਤਾਂਡਵ ਦੀ ਤਮਾਸ਼ਬੀਨ ਬਣ ਗਈ, ਬਲਕਿ ਭੀੜ ਦੇ ਨਾਲ ਜਾ ਖੜੀ, ਉਸ ਵਕਤ ਵੀ ਜੇ ਵਿਰੋਧੀ ਪਾਰਟੀਆਂ ਨੇ ਮੂੰਹ ਨਹੀਂ ਖੋਲ੍ਹਿਆ, ਨਾ ਸਰਕਾਰ ਤੋਂ ਸਵਾਲ ਪੁੱਛਿਆ, ਨਾ ਹੀ ਫਰਜ਼ੀ ਜਾਂਚ ਕਮਿਸ਼ਨਾਂ ਤੇ ਹੀ ਉਂਗਲ ਚੁੱਕੀ, ਉਸ ਤੋਂ ਸਾਫ਼ ਹੈ ਕਿ ਸਭ ਕੁਝ ਸੋਚ ਸਮਝ ਕੇ, ਜਾਣਬੁੱਝ ਕੇ, ਮਿਲੀ ਭੁਗਤ ਨਾਲ ਕੀਤਾ ਗਿਆ। ਸਾਰਿਆਂ ਦੀ ਇੱਕ ਰਾਏ ਸੀ, ਘੱਟ ਗਿਣਤੀਆਂ ਨੂੰ ਉਹਨਾਂ ਦੀ ਔਕਾਤ ਵਿੱਚ ਰੱਖਣ ਲਈ, ਸਿੱਖਾਂ ਨੂੰ ਸਬਕ ਸਿਖਾਉਣ ਲਈ। ਸਿੱਖਾਂ ਨੂੰ ਵੀ ਸਮਝ ਆ ਗਿਆ, ਉਹ ਮੁਲਕ ਮੁਲਕ ਨਹੀਂ ਜਿੱਥੇ ਸੰਵਿਧਾਨ, ਕਾਨੂੰਨ ਅਤੇ ਨਿਆਂ ਵਿਵਸਥਾ ਸਭ ਕਿਸੇ ਖਾਸ ਸੋਚ ਦੇ ਹਿੱਤ ਪੂਰਦੇ ਹੋਣ। ਹਲੇਮੀ ਰਾਜ ਦੀ ਰਾਜਨੀਤੀ ਕਰਨ ਵਾਲੇ Sikh ਤਾਂ ਸੁਪਨਿਆਂ ਵਿੱਚ ਵੀ ਨਹੀਂ ਸੋਚ ਸਕਦੇ ਕਿ ਉਹ ਆਪਣੀ ਹੀ ਜ਼ਮੀਨ ਤੇ ਇਸ ਤਰ੍ਹਾਂ ਬੇਗਾਨੇ ਬਣ ਜਾਣਗੇ, ਉਹਨਾਂ ਦਾ ਸ਼ਿਕਾਰ ਖੇਡਿਆ ਜਾਵੇਗਾ। ਇਹ ਬੇਗਾਨਗੀ Sikh ਹਿਰਦਿਆਂ ਤੋਂ ਨਹੀਂ ਨਿਕਲੀ ਅਤੇ ਨਾ ਹੀ ਨਿਕਲੇਗੀ, ਕਿਉਂਕਿ ਦਰਬਾਰ ਸਾਹਿਬ ਤੇ ਹਮਲੇ ਮਗਰੋਂ ਇਨ੍ਹਾਂ 41 ਵਰ੍ਹਿਆਂ ਵਿੱਚ ਸਿੱਖਾਂ ਨਾਲ ਜੋ ਵਿਵਹਾਰ ਕੀਤਾ ਗਿਆ ਹੈ ਅਤੇ ਜੋ ਕੀਤਾ ਜਾ ਰਿਹਾ ਹੈ, ਉਸ ਵਿੱਚ ਕਿਧਰੇ ਵੀ ਸੁਧਾਰ ਜਾਂ ਪਛਤਾਵਾ ਨਹੀਂ ਦਿਸਦਾ, ਬਲਕਿ ਉਹੀ ਸਿਲਸਿਲਾ ਲੁਕਵੇਂ ਅਤੇ ਸਾਫ਼ ਦੋਹਾਂ ਰੂਪਾਂ ਵਿੱਚ ਅੱਜ ਵੀ ਜਾਰੀ ਹੈ।
ਜੇ ਭਾਰਤੀ ਹੁਕਮਰਾਨ ਸਿੱਖਾਂ ਨਾਲ ਕੀਤੀਆਂ ਵਧੀਕੀਆਂ ਨੂੰ ਸਵੀਕਾਰ ਕਰਦਾ ਤਾਂ ਇਹ ਸਭ ਦੇਖਣ ਨੂੰ ਨਾ ਮਿਲਦਾ। ਜਿਵੇਂ ਕਿ ਦਰਬਾਰ ਸਾਹਿਬ ਤੇ ਹਮਲੇ ਲਈ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲਿਆਂ ਨੂੰ ਹੀ ਦੋਸ਼ੀ ਦੱਸਣ ਦੀ ਥਾਂ ਭਾਰਤੀ ਅਮਲਾ ਮੰਨ ਲੈਂਦਾ ਕਿ ਭਾਰਤ ਨੂੰ ਅਸਲ ਸੰਘੀ ਜਮਹੂਰੀਅਤ ਬਣਾਉਣ ਵਾਲੇ ਅਨੰਦਪੁਰ ਸਾਹਿਬ ਦੇ ਮੱਤੇ ਨੂੰ ਦੇਸ਼ ਵਿਰੋਧੀ ਕਹਿ ਕੇ ਭੰਡਣ ਪਿੱਛੇ ਉਸ ਦੀ ਬੇਈਮਾਨ ਨੀਅਤ ਸੀ। ਇਹ ਵੀ ਕਿ ਦਰਬਾਰ ਸਾਹਿਬ ਤੇ ਫੌਜ ਦੇ ਕਬਜ਼ੇ ਮਗਰੋਂ Sikh ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਾਉਣ ਪਿੱਛੇ ਮਨਸ਼ਾ Sikh ਵਿਚਾਰਧਾਰਾ ਦਾ ਖੁਰਾ ਖੋਜ ਮਿਟਾਉਣਾ ਸੀ। ਨਿਆਂ ਪ੍ਰਣਾਲੀ ਨੂੰ ਪਾਸੇ ਕਰਕੇ ਬੇਪਨਾਹ ਤਸ਼ੱਦਦ ਕਰਨ ਵਾਲਿਆਂ ਅਤੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਮਾਰ ਮੁਕਾਉਣ ਵਾਲੇ ਗੈਰ ਮਨੁੱਖੀ ਸਿਆਸੀ ਅਤੇ ਸਰਕਾਰੀ ਅਪਰਾਧੀਆਂ ਨੂੰ ਸਨਮਾਨਿਤ ਕਰਨ ਦੀ ਥਾਂ ਤੇ ਨਿਆਂ ਦੇ ਕਟਘਰੇ ਵਿੱਚ ਖੜ੍ਹਾ ਕਰਦੀ। ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਰੱਤੀ ਭਰ ਵੀ ਢਿੱਲ ਨਾ ਕਰਦੀ। ਜੇ ਸੱਚੇ ਹਿਰਦੇ ਨਾਲ ਗਲਤੀ ਮੰਨੀ ਜਾਂਦੀ ਤਾਂ Sikh ਕਤਲੇਆਮ ਲਈ ਜ਼ਿੰਮੇਵਾਰ ਸਰਕਾਰੀ ਸ਼ਹਿ ਦੇ ਸੱਚ ਨੂੰ ਸਵੀਕਾਰ ਕੀਤਾ ਜਾਂਦਾ। ਜਗ ਜ਼ਾਹਿਰ ਜਿਨੋਸਾਈਡ ਨੂੰ ਦੰਗਾ ਕਹਿ ਕੇ ਜ਼ਬਰਦਸਤੀ ਸਿੱਖਾਂ ਨੂੰ ਹੀ ਬਰਾਬਰ ਦਾ ਦੋਸ਼ੀ ਠਹਿਰਾਉਣ ਦੀ ਚਲਾਕੀ ਨਾ ਕੀਤੀ ਜਾਂਦੀ। ਪੰਜਾਬ ਵਿੱਚ ਨਸ਼ਿਆਂ ਦੀ ਖੇਡ ਨਾ ਖੇਡੀ ਜਾਂਦੀ। ਸੰਵਿਧਾਨ ਵਿੱਚ ਮਨਮਾਨੇ ਸੋਧ ਕਰਕੇ ਸੂਬਿਆਂ ਦੇ ਹੱਕ ਹਕੂਕ ਲਗਾਤਾਰ ਨਾ ਖੋਹੇ ਜਾਂਦੇ। ਪੰਜਾਬ ਦੇ ਕੁਦਰਤੀ ਵਸੀਲਿਆਂ ਤੇ ਡਾਕਾ ਬੰਦ ਹੋ ਜਾਂਦਾ। ਪੰਜਾਬ ਨੂੰ ਆਰਥਿਕ ਮੰਗਤਾ ਬਣਾ ਕੇ ਰੱਖਣ ਦੀ ਥਾਂ ਪੰਜਾਬ ਨੂੰ ਆਪਣੇ ਢੰਗ ਨਾਲ ਆਰਥਿਕ ਵਿਕਾਸ ਦੀ ਆਜ਼ਾਦੀ ਦਿੱਤੀ ਜਾਂਦੀ। ਵਿਦੇਸ਼ੀ ਵਪਾਰ ਦੀ ਸੁਤੰਤਰਤਾ ਦੇ ਦਰਵਾਜ਼ੇ ਬੰਦ ਨਾ ਕੀਤੇ ਜਾਂਦੇ। ਲੋਕਾਂ ਨੂੰ ਬਾਹਰੀ ਸੂਬਿਆਂ ਤੋਂ ਲਿਆ ਕੇ ਇੱਥੇ ਪੰਜਾਬ ਵਸਾਉਣ ਦੀਆਂ ਚਾਲਾਂ ਨਾ ਚਲੀਆਂ ਜਾਂਦੀਆਂ, ਡੈਮੋਗ੍ਰਾਫਿਕ ਚੇਂਜ ਨਾ ਕੀਤੇ ਜਾਂਦੇ। ਪੰਜਾਬੀ ਭਾਸ਼ਾ ਨੂੰ ਦੂਜੇ ਤੀਜੇ ਨੰਬਰ ਤੇ ਕਰਨ ਦੀਆਂ ਕੋਝੀਆਂ ਹਰਕਤਾਂ ਵੀ ਨਾ ਕੀਤੀਆਂ ਜਾਂਦੀਆਂ। ਹੋਰ ਤਾਂ ਹੋਰ, ਗੁਰਾਂ ਦੇ ਨਾਂ ਤੇ ਵਸਦੇ ਇਸ ਪੰਜਾਬ ਵਿੱਚ ਆਰਐਸਐਸ ਆਪਣਾ ਜਾਲ ਫੈਲਾ ਕੇ ਸ਼ਾਖਾਵਾਂ ਨਾ ਚਲਾਉਂਦੀ, ਮਨੂਵਾਦੀ ਸੋਚ ਵਾਲੇ ਸਕੂਲ ਕਾਲਜ ਨਾ ਖੋਲ੍ਹਦੀ, ਗੁਰਮੁਖੀ ਭਾਸ਼ਾ ਨੂੰ ਭੰਡ ਕੇ ਹਿੰਦੀ ਵਿੱਚ ਸਿਲੇਬਸ ਨਾ ਪੜ੍ਹਾਉਂਦੀ, ਸਿੱਖੀ ਸਿਧਾਂਤਾਂ ਅਤੇ Sikh ਇਤਿਹਾਸ ਨਾਲ ਛੇੜਛਾੜ ਵਾਲਾ ਲਿਟਰੇਚਰ ਛਾਪ ਕੇ ਸਿੱਖਾਂ ਤੇ ਸਿਧਾਂਤਕ ਹਮਲੇ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨਾ ਭੜਕਾਉਂਦੀ। ਪੰਜਾਬ ਤੋਂ ਸ਼ੁਰੂ ਹੋਣ ਵਾਲੇ ਕਿਸੇ ਵੀ ਸੰਘਰਸ਼ ਨੂੰ ਦੇਸ਼ ਧਰੋਹ ਨਾਲ ਨਾ ਜੋੜਿਆ ਜਾਂਦਾ, ਜਿਵੇਂ ਕਿ ਕਿਸਾਨ ਅੰਦੋਲਨ ਨੂੰ ਖਾਲਿਸਤਾਨ ਨਾਲ ਜੋੜ ਕੇ ਭੰਡਣ ਦੀ ਕੋਸ਼ਿਸ਼ ਕੀਤੀ ਗਈ। ਇਸ ਤਰ੍ਹਾਂ ਦੇ ਬਹੁਤ ਸਾਰੇ ਸਬੂਤ ਅਤੇ ਤੱਥ ਰੱਖੇ ਜਾ ਸਕਦੇ ਹਨ ਜੋ ਇਹ ਸਾਬਤ ਕਰਦੇ ਹਨ ਕਿ 1984 ਦੌਰਾਨ ਸਿੱਖਾਂ ਨਾਲ ਕੀਤੇ ਸਲੂਕ ਲਈ ਭਾਰਤੀ ਹੁਕਮਰਾਨਾਂ ਨੂੰ ਕੋਈ ਪਛਤਾਵਾ ਨਹੀਂ। ਉਲਟਾ ਅੱਜ ਵੀ ਪੰਜਾਬੀਆਂ ਨੂੰ ਡਰ ਦੇ ਮਾਹੌਲ ਵਿੱਚ ਰੱਖਣ, ਆਰਥਿਕ ਤੌਰ ਤੇ ਕਮਜ਼ੋਰ ਅਤੇ ਮੰਗਤੇ ਬਣਾ ਕੇ ਰੱਖਣ ਵਿੱਚ ਹੀ ਆਪਣੀ ਵਡਿਆਈ ਮੰਨਦੇ ਹਨ। ਮਤਲਬ ਨਾਲ ਸਿੱਖਾਂ ਨੂੰ ਵਡਿਆਉਣ ਅਤੇ ਮਰਜ਼ੀ ਨਾਲ ਭੰਡਣ ਦੀ ਪਾਲਿਸੀ ਅੱਜ ਵੀ ਬਦਸਤੂਰ ਜਾਰੀ ਹੈ।
ਲੇਕਿਨ ਕੌਣ ਕਿਸ ਨੂੰ ਬੇਵਕੂਫ ਬਣਾ ਰਿਹਾ ਹੈ ਤੇ ਕੌਣ ਬਣ ਰਿਹਾ ਹੈ, ਇਹ ਤਮਾਸ਼ਾ ਪਹਿਲਾਂ ਹੀ ਖਤਰਨਾਕ ਰੂਪ ਧਾਰ ਚੁੱਕਿਆ ਹੈ। ਹੁਣੇ-ਹੁਣੇ ਹੋਏ ਆਪਰੇਸ਼ਨ ਸਿੰਦੂਰ ਮਗਰੋਂ ਕੁਝ ਦਿਨ ਪਹਿਲਾਂ ਫੌਜ ਦੇ ਦੋ ਜ਼ਿੰਮੇਵਾਰ ਰੈਂਕ ਦੇ ਅਫਸਰਾਂ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਦੀ ਫੌਜ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਵੱਲ ਕੀਤੇ ਗਏ ਮਿਜ਼ਾਈਲ ਅਤੇ ਡਰੋਨ ਹਮਲਿਆਂ ਨੂੰ ਭਾਰਤੀ ਫੌਜ ਦੇ ਡਿਫੈਂਸ ਏਅਰ ਸਿਸਟਮ ਨੇ ਹਵਾ ਵਿੱਚ ਹੀ ਨਾਕਾਮ ਕਰ ਦਿੱਤਾ ਸੀ। ਇਹ ਵੀ ਦਾਅਵਾ ਕੀਤਾ ਕਿ ਦਰਬਾਰ ਸਾਹਿਬ ਦੀ ਮੈਨੇਜਮੈਂਟ ਨੇ ਉਹਨਾਂ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚ ਏਅਰ ਡਿਫੈਂਸ ਗਨਜ਼ ਤਾਇਨਾਤੀ ਦੀ ਆਗਿਆ ਦਿੱਤੀ ਹੈ। ਇਸ ਦਾਅਵੇ ਦਾ ਸਿੱਖਾਂ, ਖਾਸ ਕਰਕੇ ਦਰਬਾਰ ਸਾਹਿਬ ਦੀ ਪ੍ਰਬੰਧਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡਟਵਾਂ ਖੰਡਨ ਕੀਤੇ ਜਾਣ ਦੇ ਮਗਰੋਂ ਫੌਜ ਨੂੰ ਮੰਨਣਾ ਪਿਆ ਕਿ ਦਰਬਾਰ ਸਾਹਿਬ ਵਿੱਚ ਕੋਈ ਏਅਰ ਡਿਫੈਂਸ ਸਿਸਟਮ ਤਾਇਨਾਤ ਨਹੀਂ ਕੀਤਾ ਗਿਆ। ਮੰਨਣਾ ਪਿਆ ਕਿ ਫੌਜ ਦੇ ਅਫਸਰਾਂ ਵੱਲੋਂ ਗਲਤ ਬਿਆਨੀ ਕੀਤੀ ਗਈ ਸੀ। ਅਸੀਂ ਵੀ ਆਪਣੀ ਇਸ ਵੀਡੀਓ ਵਿੱਚ ਦੱਸ ਦਿੱਤਾ ਸੀ ਕਿ ਪਿਛਲੀਆਂ ਐਨੀਆਂ ਜੰਗਾਂ ਵਿੱਚ ਤਾਂ ਕਦੇ ਪਾਕਿਸਤਾਨ ਨੇ ਦਰਬਾਰ ਸਾਹਿਬ ਤੇ ਹਮਲਾ ਨਹੀਂ ਸੀ ਕੀਤਾ। ਫੌਜ ਦਾ ਇਹ ਬਿਆਨ ਸਿੱਖਾਂ ਲਈ ਖਤਰੇ ਦਾ ਹੂਟਰ ਹੈ, ਕਿਉਂਕਿ Sikh ਨਹੀਂ ਸਨ ਚਾਹੁੰਦੇ ਕਿ ਇਸ ਖਿੱਤੇ ਵਿੱਚ ਕੋਈ ਨਫ਼ਰਤੀ ਜੰਗ ਲੱਗੇ, ਪਰ ਉਹ ਵਾਰ ਮੌਂਗਰਸ ਜਿਨ੍ਹਾਂ ਇਹ ਜੰਗ ਸ਼ੁਰੂ ਕੀਤੀ ਹੈ, ਉਹ ਨਾਲ ਨਾਲ ਸਿੱਖਾਂ ਨੂੰ ਵੀ ਲਵੇਟ ਲੈਣਾ ਚਾਹੁੰਦੇ ਹਨ। ਤੁਸੀਂ ਮੇਰੀ ਇਸ ਵੀਡੀਓ ਨੂੰ ਜ਼ਰੂਰ ਦੇਖੋ। ਹੁਣ ਫੌਜ ਵੱਲੋਂ ਹੀ ਸਫਾਈ ਆ ਜਾਣ ਦੇ ਬਾਅਦ ਇਹ ਤਾਂ ਸਾਬਤ ਹੋ ਹੀ ਗਿਆ ਹੈ ਕਿ ਫੌਜ ਦੇ ਇਹਨਾਂ ਦੋਵੇਂ ਅਫਸਰਾਂ ਨੇ ਝੂਠ ਬੋਲਿਆ ਸੀ। ਪਰ ਨਾਲ ਹੀ ਸਵਾਲ ਵੀ ਖੜਾ ਹੋ ਗਿਆ ਹੈ ਕਿ ਫੌਜ ਦੇ ਐਨੇ ਵੱਡੇ ਅਫਸਰਾਂ ਨੂੰ ਇਸ ਤਰ੍ਹਾਂ ਦੇ ਗਲਤ ਬਿਆਨ ਦੇਣ ਦੀ ਕੀ ਲੋੜ ਪਈ ਸੀ? ਫੌਜ ਦੇ ਮੋਹਰੀ ਕਤਾਰ ਦੇ ਇਹਨਾਂ ਅਫਸਰਾਂ ਦੇ ਪ੍ਰੋਫੈਸ਼ਨਲ ਇੰਟੈਲੈਕਟ ਅਤੇ ਮੋਰਲ ਕਮਿਟਮੈਂਟ ਬਾਰੇ ਵੀ ਸ਼ੰਕਾ ਨਹੀਂ ਕੀਤੀ ਜਾ ਸਕਦੀ। ਜਿੱਥੇ ਭਾਰਤ ਸਰਕਾਰ ਅਤੇ ਭਾਰਤੀ ਮੀਡੀਆ ਆਪਰੇਸ਼ਨ ਸਿੰਦੂਰ ਦੌਰਾਨ ਭਾਰਤ ਦੇ ਹੋਏ ਹਰ ਨੁਕਸਾਨ ਨੂੰ ਲੁਕੋ ਰਿਹਾ ਹੈ, ਛੁਟਿਆਉਣ ਤੇ ਲੱਗਿਆ ਹੋਇਆ ਹੈ, ਉੱਥੇ ਹੀ ਫੌਜੀ ਅਫਸਰ ਕਿਸੇ ਹੱਦ ਤੱਕ ਸੱਚ ਸਾਹਮਣੇ ਰੱਖ ਰਹੇ ਹਨ ਜਾਂ ਆਪਣੇ ਆਪ ਹੀ ਸੱਚ ਸਿਮ ਸਿਮ ਕੇ ਬਾਹਰ ਆ ਰਿਹਾ ਹੈ। ਲੇਕਿਨ ਦਰਬਾਰ ਸਾਹਿਬ ਤੇ ਹਮਲੇ ਦੇ ਖਦਸ਼ੇ ਨੂੰ, ਜੋ ਕਿ ਹੋਇਆ ਵੀ ਨਹੀਂ, ਇਸ ਨੂੰ ਇੰਨਾ ਵੱਡਾ ਜ਼ਿੰਮੇਵਾਰ ਫੌਜੀ ਅਫਸਰ ਸਰਕਾਰੀ ਨਿਊਜ਼ ਏਜੰਸੀ ANI ਤੇ ਜਾ ਕੇ ਸਪੈਸ਼ਲ ਕਿਉਂ ਬੋਲਦਾ ਹੈ? ਉਹ ਐਸੀ ਗਲਤ ਬਿਆਨੀ ਕਿਉਂ ਕਰਦਾ ਹੈ? ਜ਼ਾਹਿਰ ਹੈ, ਅਜਿਹਾ ਝੂਠ ਫੌਜੀ ਅਫਸਰਾਂ ਨੇ ਆਪ ਤਾਂ ਬੋਲਿਆ ਨਹੀਂ, ਉਹਨਾਂ ਤੋਂ ਬੁਲਾਇਆ ਗਿਆ ਹੈ। ਕਿਸ ਨੇ ਬੁਲਾਇਆ, ਕਿਉਂ ਬੁਲਾਇਆ, ਕੌਣ ਹੈ ਉਸ ਦੇ ਪਿੱਛੇ ਅਤੇ ਕੀ ਹੈ ਉਸ ਦਾ ਏਜੰਡਾ, ਇਹ ਸਮਝ ਲੈਣਾ ਚਾਹੀਦਾ ਹੈ। ਆਖਰ ਸਾਬਤ ਕੀ ਕਰਨਾ ਚਾਹੁੰਦੇ ਸਨ?
ਇਹੀ ਕਿ ਸਿੱਖੋ, ਤੁਹਾਡੇ ਦਰਬਾਰ ਸਾਹਿਬ ਨੂੰ ਅਸੀਂ ਬਚਾਇਆ ਹੈ, ਅਸੀਂ ਰਾਖੇ ਹਾਂ ਦਰਬਾਰ ਸਾਹਿਬ ਦੇ, ਵਰਨਾ ਇਹ ਤਾਂ ਤਬਾਹ ਹੋ ਚੱਲਿਆ ਸੀ। ਜੇ ਇਹ ਝੂਠ ਚੱਲ ਜਾਂਦਾ ਤਾਂ ਬੀਜੇਪੀ ਨੇ ਇਤਿਹਾਸ ਬਣਾ ਦੇਣਾ ਸੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਆਰਐਸਐਸ ਝੂਠ ਪ੍ਰਚਾਰਦੀ ਫਿਰਦੀ ਹੈ ਕਿ ਦੇਸ਼ ਦੀ ਵੰਡ ਵੇਲੇ ਹੋਈ ਕਤਲੋ ਗਾਰਤ ਦੌਰਾਨ ਆਰਐਸਐਸ ਦੇ ਸਵੈਮ ਸੇਵਕਾਂ ਨੇ ਦਰਬਾਰ ਸਾਹਿਬ ਦੀ ਰੱਖਿਆ ਕੀਤੀ ਸੀ। ਲੇਕਿਨ ਹੁਣ ਝੂਠ ਨਹੀਂ ਚੱਲਿਆ ਅਤੇ ਸਿੱਖਾਂ ਦੇ ਡਟਵੇਂ ਸਟੈਂਡ ਕਰਕੇ ਫੌਜ ਨੂੰ ਸੱਚ ਕਬੂਲਣਾ ਪਿਆ ਕਿ ਉਸ ਦੇ ਦੋਵੇਂ ਅਫਸਰਾਂ ਦੇ ਦਾਅਵੇ ਗਲਤ ਸਨ। ਤਾਂ ਕੀ ਖੁਦ ਨੂੰ ਸਿੱਖਾਂ ਦੇ ਖੈਰ ਖਵਾਹ ਵਜੋਂ ਪ੍ਰਚਾਰਨ ਵਾਲੀ ਸੁਹਿਰਦ ਭਾਰਤੀ ਜਨਤਾ ਪਾਰਟੀ ਸਰਕਾਰ ਇਹਨਾਂ ਅਫਸਰਾਂ ਦੇ ਖਿਲਾਫ ਜਾਂਚ ਬਿਠਾਏਗੀ? ਅਫਵਾਹ ਫੈਲਾਉਣ ਦੇ ਜੁਰਮ ਵਿੱਚ ਬਣਦੀ ਕਾਰਵਾਈ ਕਰੇਗੀ? ਕੀ ਤੁਹਾਨੂੰ ਹੈ ਉਮੀਦ? ਆਪਣੇ ਕਮੈਂਟ ਹੇਠਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸੋ। ਇੱਕ ਗੱਲ ਸਮਝਣ ਵਾਲੀ ਹੈ ਕਿ ਹਾਕਮ ਜੋ ਹਕੂਮਤ ਦੀ ਧੌਂਸ ਦਿੰਦੇ ਹਨ, ਤਖਤ ਦੇ ਲਾਇਕ ਨਹੀਂ ਹੁੰਦੇ। ਝੂਠ, ਕਪਟ ਅਤੇ ਫਰੇਬ ਵੀ ਉਹੀ ਕਰਦੇ ਹਨ ਜਿਨ੍ਹਾਂ ਦੇ ਪੱਲੇ ਨਾ ਸੱਚ ਹੁੰਦਾ ਹੈ, ਨਾ ਹੀ ਸੱਚ ਸਵੀਕਾਰ ਕਰਨ ਦੀ ਹਿੰਮਤ। ਇਹੀ ਸਿੱਖਾਂ ਨੇ ਸਮਝਣਾ ਹੈ, ਹੁਕਮਰਾਨ ਦੀ ਮਨਸ਼ਾ ਨੂੰ ਦੇਖਣਾ ਹੈ। ਜੋ ਇਸ ਸੱਚ ਨੂੰ ਨਹੀਂ ਦੇਖਣਾ ਚਾਹੁੰਦੇ, ਕਬੂਤਰ ਵਾਂਗ ਅੱਖਾਂ ਬੰਦ ਕਰਕੇ ਮੰਨੀ ਬੈਠੇ ਹਨ ਕਿ ਹੁਣ ਬਿੱਲੀ ਨਹੀਂ ਖਾਏਗੀ, ਆਪਣੇ ਆਪ ਨੂੰ ਧੋਖਾ ਦੇ ਰਹੇ ਹਨ। ਖਾਸ ਤੌਰ ਤੇ ਉਹ ਜੋ ਜਾਣਬੁੱਝ ਕੇ ਦੁਸ਼ਮਣ ਦੀ ਨਿਸ਼ਾਨਦੇਹੀ ਨਹੀਂ ਕਰਨਾ ਚਾਹੁੰਦੇ, ਆਪਣੇ ਸ਼ਹੀਦਾਂ ਦੇ ਸਿਦਕ ਨੂੰ ਮੰਨਣ ਤੋਂ ਹੀ ਬੇਮੁਖ ਹੋਏ ਬੈਠੇ ਹਨ। ਉਹ ਯਾਦ ਕਰਨ ਇਤਿਹਾਸ ਦੇ ਉਹ ਵਾਕਿਏ ਜਦ ਇਹ ਨਹੀਂ ਦੇਖਿਆ ਗਿਆ ਕਿ ਉਹ ਰਾਸ਼ਟਰਪਤੀ ਹੈ, ਫੌਜੀ ਅਫਸਰ ਹੈ, ਕਾਂਗਰਸੀ ਹੈ ਜਾਂ ਹੋਰ, ਬਸ ਦੇਖਿਆ ਗਿਆ ਤਾਂ ਬਸ ਇਹੀ ਕਿ ਉਹ Sikh ਹੈ। ਨਹੀਂ ਭੁੱਲਣਾ ਚਾਹੀਦਾ ਕਿ ਇਤਿਹਾਸ ਖੁਦ ਨੂੰ ਦੁਹਰਾਉਂਦਾ ਹੈ। ਉਸ ਵਕਤ ਬਚਦੇ ਉਹੀ ਹਨ ਜੋ ਇਸ ਤੋਂ ਸਬਕ ਸਿੱਖ ਲੈਂਦੇ ਹਨ ਅਤੇ ਤਿਆਰ ਰਹਿੰਦੇ ਹਨ। ਇਹੀ ਹੈ ਨੀਤੀ ਸ਼ਾਸਤਰ। ਸ਼ੁਕਰੀਆ।